ਸਾਡਾ ਮਕਸਦ ਅੱਜ ਦਾ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੀ ਹੋਣਾ ਕਿ ਜਿਹੜੇ ਸਾਡੇ ਨੌਜਵਾਨ ਅਮਰੀਕਾ ਤੋਂ deport ਕਰੇ ਨੇਗੇ, ਬਹੁਤ ਵੱਡੇ ਪੱਧਰ ਤੇ ਰੌਲਾ ਪਿਆ ਹੈ, ਜਿਹੜਾ ਕਿ ਉਦੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੀ ਗਏ, ਇਦੋਂ ਪਹਿਲਾਂ ਸਾਡੇ ਮੰਤਰੀ ਕੁਲਦੀਪ ਧਾਲੀਵਾਲ ਵੀ ਗਏ, ਜਾਂ ਆਪਣਾ ਰਵਨੀਤ ਬਿੱਟੂ ਕੇਂਦਰੀ ਮੰਤਰੀ ਵੀ ਸਾਰੇ ਉੱਥੇ ਗਏ। ਜਿਹੜਾ ਕਿ ਉੱਥੇ ਜਾ ਕੇ ਇਹਨਾਂ ਨੇ ਰੌਲਾ ਪਾਇਆ। ਮੈਂ ਪਿਛਲੇ ਲੰਮੇ ਸਮੇਂ ਤੋਂ ਰੌਲਾ ਪਾਉਂਦਾ ਆ ਰਿਹਾ। ਪੱਤਰਕਾਰ ਸਾਥੀਓ, ਤੁਸੀਂ ਬਹੁਤ ਤੁਹਾਡਾ ਧੰਨਵਾਦ, ਤੁਸੀਂ ਪਹਿਲਾਂ ਹੀ ਬਹੁਤ ਸਹਿਯੋਗ ਦਿੱਤਾ। ਮੈਂ ਅੱਜ ਲੋਕਾਂ ਦੀ ਕਚਹਿਰੀ ਦੇ ਵਿੱਚ ਖੜ ਕੇ ਇਹ ਗੱਲ ਕਹਿਣਾ ਵੀ ਜਿਹੜਾ ਸਰਕਾਰ ਨੇ ਉੱਥੇ ਖੜ ਕੇ ਡਰਾਮੇ ਕੀਤੇ ਨੇਗੇ, ਅੱਜ ਇਹ ਐਡਾ ਵੱਡਾ ਮਾਫੀਆ ਪੰਜਾਬ ਦੇ ਵਿੱਚ ਪੈਦਾ ਹੀ ਕਿਉਂ ਹੋਇਆ? ਪੈਦਾ ਤੁਹਾਡੀ ਸਹਿ ਤੇ ਹੋਇਆ। ਮੈਂ ਰੌਲਾ ਪਾਉਂਦਾ ਸੀਗਾ ਤੇ ਕਰੋੜਾਂ ਰੁਪਈਆ ਮੈਂ ਲੋਕਾਂ ਨਾਲ ਵਾਪਸ ਕਰਵਾਇਆ ਤੇ ਤੁਸੀਂ ਮੇਰੇ ਉੱਪਰ ਝੂਠੇ ਪਰਚੇ ਪਾਏ। ਅੱਜ ਆ ਜਿੰਨੇ ਵੀ ਲੋਕ ਖੜੇ ਨੇਗੇ, ਸਾਰੇ ਏਜੰਟਾਂ ਤੋਂ ਸਤਾਏ ਹੋਏ ਲੋਕ ਖੜੇ ਨੇਗੇ, ਇਹਨਾਂ ਦੇ ਤੁਸੀਂ ਪੈਸੇ ਵਾਪਸ ਕਿਉਂ ਨਹੀਂ ਕਰਵਾਉਂਦੇ? ਕਿਉਂ ਇਹ ਐਡਾ ਵੱਡਾ ਮਾਫੀਆ ਪੈਦਾ ਕਰਿਆ ਤੁਸੀਂ? ਜਿਹੜਾ ਤਿੰਨ ਸਾਲ ਚਾਰ ਸਾਲ ਪਹਿਲਾਂ ਕੰਮ ਕਰਨ ਵਾਲਾ ਸੀ, ਤੁਸੀਂ ਹੁਣ ਜਾ ਕੇ ਕਿਤੇ ਜਾ ਕੇ ਸੱਟਾਂ ਤਿਆਰ ਕਰੀਆਂ ਨੇ, ਹੁਣ ਜਾ ਕੇ ਤੁਸੀਂ ਜਾ ਕੇ ਕਿਤੇ ਕਾਰਵਾਈਆਂ ਕਰਨ ਨੂੰ ਤਿਆਰ ਹੋਏ ਹੋ। ਮੇਰੀ ਹੁਣ ਵੀ ਸਰਕਾਰ ਅੱਗੇ ਬੇਨਤੀ ਆ, ਪ੍ਰਸ਼ਾਸਨ ਅੱਗੇ ਬੇਨਤੀ ਆ ਵੀ ਇਹ ਜਿਹੜੇ ਲੋਕ ਨੇਗੇ, ਇਹ ਐਡਾ ਵੱਡਾ ਮਾਫੀਆ ਤਿਆਰ ਹੋਇਆ, ਇਹਨਾਂ ਦਾ ਸਾਰੇ ਏਜੰਟਾਂ ਤੋਂ ਪੈਸੇ ਵਾਪਸ ਦਿਵਾਓ, ਇਹਨਾਂ ਦਾ ਪ੍ਰਾਪਰਟੀਆਂ ਅਟੈਚ ਕਰਕੇ। ਇੱਕ ਮੈਂ ਖਾਸ ਕਰਕੇ ਸਭ ਤੋਂ ਵੱਡਾ ਮਾਫੀਆ ਦੀ ਗੱਲ ਕਰਦਾ, ਰੁਦਰਾਕਸ਼ ਗਰੁੱਪ। ਰੁਦਰਾਕਸ਼ ਗਰੁੱਪ ਹੈ, ਜ਼ਿਆਦਾਤਰ ਸਾਰੇ ਲੋਕ ਉਸ ਰੁਦਰਾਕਸ਼ ਗਰੁੱਪ ਦੇ ਸਤਾਏ ਹੋਏ ਖੜੇ ਨੇ। ਉਹ ਮੋਹਾਲੀ ਦੇ ਵਿੱਚ ਹੈ ਜੀ। ਉਹ ਘੱਟੋ ਘੱਟ ਉਹਦੀ ਮੈਂ ਗੱਲ ਕਰਾਂ, ਪੰਜਾਬ, ਹਰਿਆਣਾ, ਹਿਮਾਚਲ, ਘੱਟੋ ਘੱਟ ਭਾਰਤ ਦੀਆਂ ਅੱਧੀਆਂ ਸਟੇਟਾਂ ਦੇ ਵਿੱਚ ਉਹਨਾਂ ਨੇ ਠੱਗੀ ਮਾਰੀ ਹੋਈ ਹੈ। ਮੋਹਾਲੀ ਦੇ ਵਿੱਚ ਬੈਠ ਕੇ ਠੱਗੀ ਮਾਰੀ ਹੈ। ਅਸੀਂ ਜਦੋਂ ਅਸੀਂ ਪਹਿਲਾਂ ਉਦੋਂ ਬਹੁਤ ਸਾਰੇ ਪੈਸੇ ਵਾਪਸ ਕਰਵਾਏ ਵੀ ਸਾਡੇ ਕੋਲੇ ਸਬੂਤ ਨੇਗੇ। ਜਦੋਂ ਹਾਨੀ ਸਰ ਨੂੰ ਠੱਗੀਆਂ ਨਾ ਮਾਰਨੋਂ ਹਟਿਆ, ਪਿਛਲੇ ਚਾਰ ਪੰਜ ਸਾਲਾਂ ਤੋਂ ਠੱਗੀਆਂ ਮਾਰ ਰਿਹਾ ਸੀਗਾ। ਅਸੀਂ ਕਿਹਾ ਵੀ ਅਸੀਂ ਧਰਨਾ ਲਾਵਾਂਗੇ। ਅਸੀਂ ਮੋਹਾਲੀ ਦੇ ਵਿੱਚ ਗੁਰਦੁਆਰਾ ਸਾਹਿਬ ਅੰਮ੍ਰਿਤ ਸਾਹਿਬ ਦੇ ਵਿੱਚ ਵੱਡਾ ਇਕੱਠ ਕੀਤਾ ਵੀ। ਇਦੋਂ ਪਹਿਲਾਂ ਸਰਕਾਰ ਨੇ ਫੜ ਕੇ ਅੰਦਰ ਉਹਨੂੰ ਤਾਂ ਕੀਤਾ, ਨਹੀਂ ਉਹਦੇ ਉੱਪਰ ਘੱਟੋ ਘੱਟ ਪਹਿਲਾਂ ਪੰਜਾਹ ਪਰਚੇ ਨੇ ਜੀ, ਤਿੰਨ ਚਾਰ ਉਹਦੇ ਕਰਕੇ ਕਤਲ ਹੋ ਚੁੱਕੇ ਨੇਗੇ। ਇੱਕ ਨਹੀਂ ਹੈਗਾ, ਅਜਿਹੇ ਜਿਹੇ ਅਨੇਕਾਂ ਹੀ ਮੋਹਾਲੀ ਦੇ ਵਿੱਚ ਏਜੰਟ ਬੈਠੇ ਨੇ। ਇਕੱਲੇ ਮੋਹਾਲੀ 'ਚ ਨਹੀਂ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇਗੇ। ਹੁਣ ਜਿਹੜੇ ਆ ਸਾਰੇ ਲੋਕ ਉਹਦੇ ਸਤਾਏ ਹੋਏ ਬੈਠੇ ਨੇਗੇ, ਸਾਡੀ ਬੇਨਤੀ ਹੈ ਵੀ ਘੱਟੋ ਘੱਟ ਉਹਦੇ ਥੱਲੇ ਰੁਦਰਾਕਸ਼ ਗਰੁੱਪ ਆ ਜਿਹੜਾ, ਉਹਦੇ ਥੱਲੇ ਦੋ ਤਿੰਨ ਸੌ ਵਰਕਰ ਕੰਮ ਕਰਦਾ ਸੀਗਾ। ਸਾਡੀ ਮੰਗ ਇਹ ਹੈ ਕਿ ਤੁਸੀਂ ਉਹ ਚਾਰ ਪੰਜ ਫੜ ਕੇ ਬੰਦੇ ਅੰਦਰ ਕਰਤੇ, ਉਹ ਰੁਦਰਾਕਸ਼ ਗਰੁੱਪ ਵਾਲੇ ਜਿਹੜੇ ਮੇਨ ਸੀਗੇ। ਜਿਹੜੇ ਥੱਲੇ ਬੰਦੇ ਕੰਮ ਕਰਦੇ ਸੀਗੇ, ਉਹਨਾਂ ਦਾ ਕੰਮ ਕੀ ਸੀਗਾ ਜੀ ਉਸ ਗਰੁੱਪ ਦਾ? ਥੱਲੇ ਇੱਕ ਬੰਦਾ, ਇੱਕ ਇੱਕ ਜਿਹੜਾ ਆਪਾਂ ਕਹਿ ਦਈਏ ਕਲਾਇੰਟ ਨੂੰ ਇੱਕ ਬੰਦਾ ਡੀਲ ਕਰਦਾ ਸੀਗਾ ਮੂਹਰੋਂ, ਜਿਹੜਾ ਉਹ ਡੀਲ ਕਰਦਾ ਸੀ। ਹੁਣ ਜਿਹੜਾ ਕੋਈ ਕੋਈ ਰੋੜਾ, ਕੋਈ ਸਰੂਤੀ ਆ, ਕੋਈ ਕੋਈ ਆ, ਕੋਈ ਕੋਈ ਆ, ਇਹ ਸਾਰੇ ਨਾਮ ਨੇ, ਇਹਨਾਂ ਨੇ ਬਾਏ ਨਾਮ ਸਰਕਾਰ ਨੂੰ ਲਿਖ ਕੇ ਦਿੱਤੇ ਨੇ ਵੀ ਆਹ ਥੱਲੋਂ ਡੀਲ ਕਰਦਾ ਸੀ, ਇਹਦੇ ਖਿਲਾਫ ਵੀ ਪਰਚਾ ਹੋਣਾ ਚਾਹੀਦਾ। ਉਹਦੇ ਖਿਲਾਫ ਕੋਈ ਪਰਚੇ ਨਹੀਂ ਕੀਤੇ ਜੀ। ਅਸੀਂ ਚਾਹੁੰਦੇ ਆ, ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਅਸੀਂ ਜਿਹੜਾ ਉਹ ਏਜੰਟ ਆ, ਉਹਦੇ ਥੱਲੇ ਜਿਹੜਾ ਦੋ ਢਾਈ ਸੌ ਬੰਦਾ ਕੰਮ ਕਰਦਾ, ਸਾਡੇ ਬੰਦਿਆਂ ਨੇ ਜਿਹੜੇ ਨਾਮ ਲਿਖ ਕੇ ਉਹਨਾਂ ਨੂੰ ਦਿੱਤੇ ਨੇਗੇ, ਉਹਨਾਂ ਦੇ ਖਿਲਾਫ ਕਿਉਂ ਨਹੀਂ ਪਰਚੇ ਕਰੇ? ਉਹਦਾ ਜਿਹੜਾ ਜਿੰਨੀ ਪ੍ਰਾਪਰਟੀ ਆ ਉਹਨੂੰ ਅਟੈਚ ਕਰੋ ਤੇ ਜਿਹੜੇ ਥੱਲੇ ਬੰਦੇ ਕੰਮ ਕਰਦੇ ਨੇ ਉਹਨਾਂ ਦੀ ਪ੍ਰਾਪਰਟੀ ਸਾਰੀ ਅਟੈਚ ਕਰਕੇ ਸਾਡੇ ਪੈਸੇ ਵਾਪਸ ਕਰਵਾਏ ਜਾਣ। ਸਾਡੀ ਅੱਜ ਦਾ ਜਿਹੜਾ ਮੇਨ ਮੁੱਖ ਏਜੰਡਾ ਇਹ ਆ। ਸਭ ਤੋਂ ਵੱਡਾ ਸਾਡਾ ਮੁੱਖ ਏਜੰਡਾ ਰੁਦਰਾਕਸ਼ ਗਰੁੱਪ ਦੇ ਆ। ਚੱਲ ਅਸੀਂ ਸਾਡੀ ਪਟਿਆਲੇ ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਇੱਕ ਉੱਥੇ ਰਣਜੀਤ ਹੈ, ਰਣਜੀਤ ਨਾਮ ਦਾ ਬੰਦਾ ਹੈ ਉੱਥੇ, ਜਿਹੜਾ ਕਿ ਆਪਣਾ ਮੇਰੀ ਪਟਿਆਲੇ ਦੇ ਐਸਐਸਪੀ ਐਸਪੀ ਸੱਬਰ ਸਾਹਿਬ ਨਾਲ ਗੱਲ ਹੋਈ ਹੈ। ਉਹ ਕਹਿੰਦਾ ਅਸੀਂ ਕੱਲ ਨੂੰ ਉਹ ਤੇ ਕਾਰਵਾਈ ਫੜ ਕੇ ਕਰਦੇ ਹਾਂ, ਉਹਨੇ ਬਹੁਤ ਲੋਕਾਂ ਨਾਲ ਠੱਗੀ ਮਾਰੀ ਹੋਈ ਹੈ। ਅਸੀਂ ਪਹਿਲਾਂ ਜਦੋਂ ਪਹਿਲਾਂ ਇਹ ਜਿਹੜੀਆਂ ਕਾਰਵਾਈਆਂ ਕਰਾਈਆਂ, ਬਹੁਤ ਸਾਰਿਆਂ ਦੇ ਖਿਲਾਫ ਕੀਤੀਆਂ ਵੀ, ਤੇ ਬਹੁਤ ਸਾਰੇ ਜਿਹੜੇ ਏਜੰਟ ਮਾਫੀਆ, ਵੱਡਾ ਮਾਫੀਆ ਇਹਨਾਂ ਨੇ ਸਰਕਾਰ ਨੇ ਆਪ ਪੈਦਾ ਕੀਤਾ।
ਜਿਹੜੀ ਡਿਪੋਰਟੇਸ਼ਨ ਹੋ ਰਹੀ ਆ, ਦੋ ਅੰਤਰਰਾਸ਼ਟਰੀ ਮੁਲਕਾਂ ਦੇ ਸੰਧੀ ਹੁੰਦੀ ਆ, ਨਿਯਮ ਹੁੰਦੀ ਆ।
ਇਹ ਨਾ ਵੱਡੀ ਗੱਲ ਆ।
ਡਿਪੋਰਟੇਸ਼ਨ ਅਮਰੀਕਾ ਦਾ ਅਮਰੀਕਾ ਦਾ ਕਹਿਣਾ ਕਿ ਅਸੀਂ ਨਿਯਮਾਂ ਮੁਤਾਬਕ ਕਰ ਰਹੇ ਹਾਂ, ਸਾਡਾ ਹੱਕ ਆ।
ਹਾਂਜੀ
ਇਲੀਗਲ ਪੰਜਾਬ ਦੇ ਵਿੱਚ ਜਦੋਂ ਪ੍ਰਵਾਸੀ ਆਉਂਦੇ ਨੇ, ਕਿਰਾਏਦਾਰ ਰੱਖਦੇ ਆ, ਪੰਜਾਬ ਪੁਲਿਸ ਵੀ ਕਹਿੰਦੀ ਆ ਕਿ ਉਹਨਾਂ ਦੀ ਵੈਰੀਫਿਕੇਸ਼ਨ ਕਰਵਾ ਕੇ ਜੇ ਬੰਦੇ ਸਹੀ ਨੇ ਫਿਰ ਤੁਸੀਂ ਰੱਖੋ। ਡਿਪੋਰਟੇਸ਼ਨ ਦੇ ਮਾਮਲੇ 'ਚ ਜਿਹੜਾ ਸਰਕਾਰ ਦਾ ਰੁਖ ਆ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਅਸਲ ਮੁੱਦਾ ਇਮੀਗ੍ਰੇਸ਼ਨ ਦੇ ਨਾਲ ਜੁੜਿਆ, ਠੱਗੀਆਂ ਠੋਰੀਆਂ ਦੇ ਨਾਲ, ਜਾਂ ਉਹਨੂੰ ਇੰਟਰਨੈਸ਼ਨਲ ਮੁੱਦਾ ਬਣਾ ਕੇ ਕਿਤੇ ਨਾ ਕਿਤੇ ਪੋਲਿਟਿਕਸ ਖੇਡੀ ਜਾ ਰਹੀ ਹੈ ਔਰ ਅਸਲ ਜਿਹੜਾ ਮੁੱਦਾ ਉਹ ਤੋਂ ਧਿਆਨ ਲੋਕਾਂ ਦਾ ਭਟਕਾਇਆ ਜਾ ਰਿਹਾ?
ਹਾਂਜੀ। ਨਹੀਂ ਦੇਖੋ, ਤੁਸੀਂ ਜਿਹੜੀ ਹੁਣ ਉਹਨਾਂ ਦਾ ਉਹਨਾਂ ਦਾ ਦੇਸ਼ ਹੈ, ਦੇਖੋ ਆਪਾਂ ਇੱਥੇ ਆਪਾਂ ਕਹਿੰਦੇ ਆ, ਇੱਥੇ ਇੱਕ ਗੱਲ ਲੋਕਾਂ ਦੇ ਵਿੱਚ ਚੱਲ ਰਹੀ ਹੈ ਨਾ ਕਿ ਸਾਡੇ ਤੇ ਪ੍ਰਵਾਸੀ ਆ ਰਹੇ ਨੇ, ਸਾਡਾ ਰੁਜ਼ਗਾਰ ਤੇ ਡੱਕਾ ਹੈ। ਉਹ ਵੀ ਕਹਿੰਦੇ ਸਾਡੇ ਰੁਜ਼ਗਾਰ ਤੇ ਸਾਡੇ ਕੰਮ ਤੇ ਡੱਕਾ ਹੈ, ਅਨਲੀਗਲੀ ਤੌਰ ਤੇ ਲੋਕ ਆ ਰਹੇ ਨੇਗੇ, ਉਹ ਭੇਜ ਰਹੇ ਨੇਗੇ। ਪਰ ਹੁਣ ਗੱਲ ਇਹ ਆ ਵੀ ਤੁਸੀਂ ਜਿਹੜੀ ਇਹ ਕਹਿਣੋਗੇ ਜਿਹੜਾ ਇਹ ਮੁੱਦਾ ਹੈ, ਤੁਸੀਂ ਇਹ ਦੇਖੋ ਪੰਜਾਬ ਦੇ ਵਿੱਚ ਇਹ ਮੁੱਦਾ ਪੈਦਾ ਕਿਵੇਂ ਹੋਇਆ, ਕਿੱਡਾ ਮੁੱਦਾ ਪੈਦਾ ਹੋਇਆ। ਅੱਜ ਸਕੂਲ, ਯੂਨੀਵਰਸਿਟੀਆਂ, ਸਾਰੇ ਕਾਲਜ ਬੰਦ ਹੋ ਗਏ। ਇਹ ਸਾਰੇ ਸਰਕਾਰ ਦੇ ਆਪ ਲੀਡਰਾਂ ਨੇ, ਮੈਂ ਕਈਆਂ ਦੇ ਨਾਮ ਲੈ ਦਿੰਦਾ, ਮੀਤ ਹੇਅਰ ਵਰਗਿਆਂ ਨੇ, ਕਈਆਂ ਨੇ ਆਪ ਜਾ ਕੇ ਸਨਮਾਨਿਤ ਕਰਿਆ ਇਹਨਾਂ ਨੂੰ, ਏਜੰਟਾਂ ਨੂੰ, ਜਿਹੜਾ ਕਿ ਢਾਈ ਢਾਈ ਤਿੰਨ ਤਿੰਨ ਸੌ ਕਰੋੜ ਦੀ ਠੱਗੀ ਦੇ ਵਿੱਚ ਅੰਦਰ ਨੇਗੇ, ਭੱਜੇ ਹੋਏ ਨੇਗੇ। ਇਹ ਆਪ ਜਿਹੜਾ ਇਹਨਾਂ ਨੇ ਸਾਰਾ ਪੈਦਾ ਕੀਤਾ। ਮੈਂ ਇਹ ਗੱਲ ਤੋਂ ਬਹੁਤ ਲੰਮੇ ਸਮੇਂ ਤੋਂ ਪਿੱਟ ਰਿਹਾ ਸੀਗਾ ਕਿ ਇਹ ਬਹੁਤ ਵੱਡਾ ਪੰਜਾਬ ਦਾ ਮੁੱਦਾ, ਪੰਜਾਬ ਬਰਬਾਦੀ ਵੱਲ ਵਧ ਰਿਹਾ ਸੀ। ਚਾਹੁੰਦੇ ਹਾਂ ਹਾਂ ਜਿਵੇਂ ਉਹ ਸਾਰੀ ਵੈਰੀਫਿਕੇਸ਼ਨ ਕਰਦੇ ਨੇ, ਸਾਡੇ ਪੰਜਾਬ ਦੇ ਵਿੱਚ ਵੀ ਇਹ ਚੀਜ਼ ਦੀ ਹੋਣੀ ਚਾਹੀਦੀ ਹੈ, ਕਿਉਂਕਿ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਕੋਈ ਕਿਤੇ ਕੋਈ ਕਤਲ ਕਰਕੇ ਯੂਪੀ 'ਚ ਭੱਜ ਗਿਆ, ਕੋਈ ਬਿਹਾਰ 'ਚ ਭੱਜ ਗਿਆ, ਇਸ ਤਰ੍ਹਾਂ ਇਹ ਪੰਜਾਬ ਦੇ ਵਿੱਚ ਵੀ ਸਾਰਾ ਕੁਝ ਪੈਦਾ ਹੋ ਰਿਹਾ। ਅਸੀਂ ਚਾਹੁੰਦੇ ਹਾਂ ਵੀ ਇਹੀ ਗੱਲਾਂ ਦਾ ਸਰਕਾਰ ਧਿਆਨ ਦੇਵੇ। ਇਹੀ ਗੱਲਾਂ ਧਿਆਨ ਦੇਣ ਲਈ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਬੁਲਾਇਆ ਅਸੀਂ ਇੱਥੇ।
ਅਸਲ ਦੇ ਵਿੱਚ ਹੁਣ ਜਿਹੜਾ deport ਵਾਲੀ ਗੱਲ ਆ, ਉਸ ਤੋਂ ਬਾਅਦ ਇਹ ਬੜਾ ਜਿਸ ਤਰ੍ਹਾਂ ਮੁੱਦਾ ਚੱਕਿਆ ਗਿਆ।
ਹਾਂਜੀ
ਹੁਣ ਉਹਨਾਂ ਨੇ deport ਕਿਹੜੇ ਕੀਤੇ ਆ? ਜਿਹੜੇ ਅਨਲੀਗਲ ਤੌਰ ਤੇ ਗਏ ਆ ਉੱਥੇ।
ਹਾਂਜੀ
ਜਿਹੜੇ ਲੀਗਲ ਤੌਰ ਤੇ ਗਏ ਆ, ਉਹ ਤਾਂ ਨਹੀਂ ਮੁੜਿਆ ਹੈ। ਪ੍ਰਵਾਸ ਪਹਿਲਾਂ ਤੋਂ ਚੱਲਦਾ ਆ। ਪ੍ਰਵਾਸ ਮਨੁੱਖ ਜਦੋਂ ਦਾ ਸ਼ਾਇਦ ਜਨਮ ਆ, ਜਦੋਂ ਦਾ ਉਹ ਰਹਿਣ ਲੱਗਾ, ਉਦੋਂ ਤੋਂ ਹੀ ਪ੍ਰਵਾਸ ਚੱਲਦਾ ਤੁਰਿਆ ਆ।
ਬਿਲ
ਰੁਜ਼ਗਾਰ ਦੀ ਭਾਲ 'ਚ ਲੋਕ ਇੱਧਰ ਉੱਧਰ ਆਉਂਦੇ ਜਾਂਦੇ, ਵੱਸਦੇ ਵੀ ਨਹੀਂਗੇ।
ਹਾਂਜੀ
ਪਰ ਅ, ਜਿਵੇਂ ਹੁਣ ਤੁਹਾਡੇ ਕੋਲ ਇੰਨੇ ਲੋਕ ਆਉਂਦੇ ਆ, ਇਹ ਜਦੋਂ ਠੱਗੀ ਮਾਰਨ ਤੋਂ ਪਹਿਲਾਂ ਬਾਅਦ ਆਉਂਦੇ ਆ, ਪਹਿਲਾਂ ਕਦੇ ਕੋਈ ਆਇਆ ਤੁਹਾਡੇ ਤੁਹਾਨੂੰ ਕਦੇ ਕਿਸੇ ਨੇ ਪੁੱਛਿਆ ਵੀ ਮੈਂ ਭਾਈ ਜਿਹੜਾ, ਕਿਉਂਕਿ ਜੇ ਅਸੀਂ ਅ, ਇਕੱਲੇ ਏਜੰਟਾਂ ਨੂੰ ਦੋਸ਼ ਨਹੀਂ ਦੇ ਸਕਦੇ, ਜਿਹੜੇ ਲੋਕ ਅਨਲੀਗਲ ਤੌਰ ਤੇ ਉਹ ਕਹਿੰਦੇ ਨੇ ਵੀ ਤੂੰ ਕੇਰਾਂ ਮੈਂ ਤੈਨੂੰ ਵਾੜ ਦੂੰ ਜੀ, ਡੌਂਕੀ ਲਾਇਆ, ਕਹਿੰਦੇ ਵੀ ਸਾਨੂੰ ਜਿਵੇਂ ਮਰਜ਼ੀ ਸਿੱਟ ਦੇ, ਕੇਰਾਂ ਅਮੇ- ਅਮਰੀਕਾ ਸਿੱਟ ਦੇ, ਕੇਰਾਂ ਸਾਨੂੰ ਉੱਥੇ ਅੰਦਰ ਐਂਟਰ ਕਰਾ ਦੇ।
ਹਾਂਜੀ ਹਾਂ ਬਿਲਕੁਲ ਸਹੀ ਸਹੀ
ਉਹ ਇਹ ਗੱਲਾਂ ਮ, ਮ, ਅਸੀਂ ਏਜੰਟਾਂ ਨਾਲ ਗੱਲ ਕਰਦੇ ਹਾਂ, ਉਹਨਾਂ ਕੋਲੇ ਵੀ ਆਉਂਦੀਆਂ ਨੇਗੀਆਂ। ਉਹ ਜਦੋਂ ਮਤਲਬ ਜਾ ਕੇ ਉਹਨੂੰ ਪੈਸੇ ਦਿੰਦੇ ਆ, ਉਦੋਂ ਤਾਂ ਉਦੋਂ ਤੱਕ ਵੀ ਨਹੀਂ ਦੱਸਦਾ ਜਿੰਨਾ ਚਿਰ ਉਹ ਏਅਰਪੋਰਟ ਤੋਂ ਚੜ੍ਹ ਨਹੀਂ ਜਾਂਦਾ, ਆਂਢੀ ਗੁਆਂਢੀ ਨੂੰ ਨਹੀਂ ਭਿਣਕ ਲੱਗਣ ਦਿੰਦਾ ਬੰਦਾ।
ਸਹੀ ਸਵਾਲ ਹੈ ਜੀ। ਮੈਂ ਦਿੰਦਾ ਜਵਾਬ ਜੀ।
ਜਦੋਂ ਠੱਗਿਆ ਜਾਂਦਾ ਹੈ, ਫੇਰ ਮਤਲਬ ਰੌਲਾ ਪੈਂਦਾ ਗਾ। ਇਹਦੇ ਚ ਉਹ ਲੋਕ ਵੀ ਤੇ ਹੈ ਨਾ ਜਿਹੜੇ ਅਨਲੀਗਲ ਤੌਰ ਤੇ ਕੰਮ ਕਰਵਾਉਂਦੇ।
ਬਿਲਕੁਲ ਜੀ। ਤੁਸੀਂ ਇੱਕ ਦੇਖੋ ਵੀ ਜਿੰਨੇ ਵੀ ਤੁਸੀਂ ਪਹਿਲੀ ਗੱਲ ਤੁਸੀਂ ਕਿਹਾ ਵੀ ਜਿਹੜੇ ਨੌਜਵਾਨ ਬਾਹਰ ਭੇਜਤੇ ਉਹ ਏਜੰਟਾਂ ਨੇ ਸਹੀ ਭੇਜਣਗੇ। ਇਹਦੇ ਵਿੱਚ ਪਹਿਲੀ ਗੱਲ ਇਹ ਦੇਖੋ, ਕੈਨੇਡਾ ਦੇ ਵਿੱਚ ਧਰਨਾ ਚੱਲਿਆ ਜੀ, ਅਨੇਕਾਂ ਹੀ ਜਿਹੜੇ ਸਾਰੇ ਨੌਜਵਾਨ ਸਟੱਡੀ ਬੇਸ ਤੇ ਗਏ ਉਹਨੇ ਸਾਰਿਆਂ ਦੇ ਇਹਨਾਂ ਨੇ ਫਾਈਲਾਂ ਗਲਤ ਲਾ ਲਾ ਕੇ ਏਜੰਟਾਂ ਨੇ ਭੇਜੇ। ਕੰਮ ਤੁਸੀਂ ਇਹ ਦੱਸੋ ਵੀ ਜਿਹੜਾ ਸਭ ਤੋਂ ਵੱਡੀ ਇਹਨਾਂ ਨੇ ਠੱਗੀ ਇਹਨਾਂ ਏਜੰਟਾਂ ਨੇ ਫੀਸ ਦੇ ਵਿੱਚ ਮਾਰੀ ਆ ਨੌਜਵਾਨਾਂ ਨੇ।
ਸਭ ਤੋਂ ਵੱਡੀ ਠੱਗੀ, ਪੈਸਾ ਸਭ ਤੋਂ ਵੱਡਾ ਨੌਜਵਾਨਾਂ ਨਾਲ ਫੀਸ ਦੇ ਵਿੱਚ ਕਮਾਇਆ। ਵੀਹ ਵੀਹ ਤੀਹ ਤੀਹ ਲੱਖ ਰੁਪਏ ਲੈ ਕੇ ਕਹਿੰਦੇ ਫੀਸ ਭਰਦੇ ਆ, ਕਿਸੇ ਨੌਜਵਾਨ ਨੂੰ ਕਹਿ ਕੇ ਸਰਕਾਰੀ ਕਾਲਜ ਦਿੰਦੇ, ਉੱਥੇ ਪ੍ਰਾਈਵੇਟ ਕਾਲਜ ਨੇਗੇ। ਇਹ ਸਭ ਤੋਂ ਵੱਡੀ ਨੌਜਵਾਨਾਂ ਨਾਲ ਫੀਸ ਦੇ ਨਾਂ ਤੇ ਠੱਗੀ ਵੱਜੀ ਆ। ਤੇ ਜਿਹੜਾ ਕੰਮ ਲੱਖ ਦੋ ਲੱਖ ਦੇ ਵਿੱਚ ਕਰਨ ਵਾਲਾ ਵੀਹ ਵੀਹ ਲੱਖ ਦੇ ਵਿੱਚ ਕੰਮ ਹੋਇਆ। ਇਹ ਪੰਜਾਬ ਦਾ ਸਭ ਤੋਂ ਵੱਡਾ ਉਜਾੜੇ ਦਾ ਕੰਮ ਹੋਇਆ। ਹੁਣ ਜਿਹੜੀ ਤੁਸੀਂ ਗੱਲ ਕਹਿਣੇ ਹੋ ਵੀ ਏਜੰਟਾਂ ਕੋਲੇ ਜਿਹੜੇ ਲੋਕ ਜਾਂਦੇ ਨੇਗੇ ਵੀ ਤੈਨੂੰ ਪਹਿਲਾਂ ਕਿਉਂ ਨਹੀਂ ਪੁੱਛਦੇ, ਜਾਂ ਜਿਹੜੇ ਕਿ ਅਸੀਂ ਏਜੰਟ ਕਿਹੜਾ ਬੁਲਾਉਂਦੇ ਨੇਗੇ, ਆਪ ਹੀ ਲੋਕ ਦਫ਼ਤਰਾਂ ਦੇ ਵਿੱਚ ਜਾਂਦੇ ਨੇਗੇ। ਦੇਖੋ, ਸਭ ਤੋਂ ਵੱਡੀ ਗੱਲ ਇਹ ਆ, ਮੇਰੇ ਕੋਲੇ ਲੋਕ ਆਏ ਨੇਗੇ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਪੱਤਰਕਾਰ ਸਾਥੀਆਂ ਨੂੰ, ਕੋਈ ਵੀ ਕਿਸੇ ਵੀ ਪ੍ਰਕਾਰ ਦਾ ਮੇਰਾ ਕੋਈ ਪੰਜ ਰੁਪਏ ਦਾ ਬੰਦਾ ਸਾਬਤ ਕਰਦੇ ਵੀ ਆਹ ਬੰਦੇ ਨਾਲ ਆਹ ਬੰਦੇ ਨੇ ਪੈਸੇ ਦਵਾਏ ਨੇ, ਇਹ ਤੋਂ ਲੈਤੇ ਨੇ ਜਾਂ ਏਜੰਟ ਤੋਂ ਲੈਤੇ ਨੇ। ਅਗਲੀ ਗੱਲ ਇਹ ਹੈ, ਜੇ ਕੋਈ ਮੇਰੇ ਕੋਲੇ ਬੰਦਾ ਘਰੇ ਭਰੋਸਾ ਕਰਕੇ ਆਉਂਦਾ, ਮੈਂ ਉਹਨਾਂ ਠੱਗੀਆਂ ਮਾਰਾਂ, ਤਾਂ ਮੇਰੀ ਕਿੱਡੀ ਕੁ ਸਿਆਣਪ ਵਾਲੀ ਗੱਲ ਆ ਜਾਂ ਮੇਰੇ ਲਈ ਕਿੱਡੀ ਕੁ ਬਹਾਦਰੀ ਵਾਲੀ ਗੱਲ ਆ। ਇਹ ਤਾਂ ਇੱਕ ਮੈਂ ਲੋਕਾਂ ਦੇ ਸ਼ੋਸ਼ਣ ਕਰ ਰਿਹਾ ਨਾ, ਇਹਨਾਂ ਨੇ ਲੋਕਾਂ ਨਾਲ ਸ਼ੋਸ਼ਣ ਕੀਤਾ। ਬੁਲਾਉਣ ਤੋਂ ਪਹਿਲਾਂ ਜਦੋਂ ਦਫ਼ਤਰ ਦੇ ਵਿੱਚ ਗਿਆ, ਉਹਦਾ ਚਾਹ ਬਰਫੀ ਇਹਨਾਂ ਨੇ ਪਿਆਈਆਂ, ਬਾਅਦ ਜਦੋਂ ਠੱਗ ਲਿਆ, ਠੱਗਣ ਤੋਂ ਬਾਅਦ ਫਿਰ ਇਹਨਾਂ ਨੂੰ ਬਾਉਂਸਰਾਂ ਨਾਲ ਕੁੱਟ ਕੇ ਪੱਗਾਂ ਲਾਹ ਕੇ ਇਹਨਾਂ ਨੇ ਬਾਹਰ ਭੇਜਿਆ ਲੋਕਾਂ ਦੀ ਇਹਨਾਂ ਨੇ। ਇਹ ਕੰਮ ਜਿਹੜਾ ਪੰਜਾਬ ਦੇ ਵਿੱਚ ਸ਼ੋਸ਼ਣ ਵੱਡਾ ਹੋਇਆ। ਹੁਣ ਦੇਖੋ, ਤੁਸੀਂ ਤੁਹਾਡੇ ਤੇ ਕੋਈ ਬੰਦਾ ਇਤਬਾਰ ਕਰਦਾ, ਹੁਣ ਪੱਤਰਕਾਰ ਸਾਥੀ ਤੁਹਾਡੇ ਤੇ ਸਾਰੇ ਇਤਬਾਰ ਕਰਦੇ ਨੇ, ਜੇ ਆਪਾਂ ਸ਼ੋਸ਼ਣ ਕਰਾਂਗੇ, ਇਹਦੀ ਇਹਦਾ ਸ਼ੋਸ਼ਣ ਦੀ ਕਿਹੜੀ ਧਾਰਾ ਲਾ ਕੇ ਅੰਦਰ ਹੋਣੇ ਚਾਹੀਦੇ ਨੇ, ਮੈਨੂੰ ਦੱਸੋ। ਇਹਨਾਂ ਨੇ ਲੋਕਾਂ ਨਾਲ ਸ਼ੋਸ਼ਣ ਕੀਤਾ, ਲੋਕਾਂ ਨੂੰ ਬੁਲਾ ਕੇ। ਚਲੋ ਮੈਂ ਕਹਿਣਾ ਵੀ ਲੋਕ ਮੇਰੇ ਕੋਲੇ ਪਹਿਲਾਂ ਨਹੀਂ ਆਉਂਦੇ, ਹੁਣ ਇਹ ਲੋਕ ਮੇਰੇ ਕੋਲੇ ਇਹ ਗੱਲ ਪੁੱਛਦੇ ਨੇਗੇ। ਤੁਸੀਂ ਮੇਰੀ ਗੱਲ ਸੁਣੋ, ਜਿਹੜੀ ਤੁਸੀਂ ਗੱਲ ਕਹੀ ਹੈ, ਅਨੇਕਾਂ ਲੋਕ ਮੇਰੇ ਕੋਲੇ ਆ ਕੇ ਪੁੱਛਦੇ ਨੇ ਅਸੀਂ ਕਿਹੜੇ ਏਜੰਟ ਤੋਂ ਵੀਜ਼ਾ ਲਵਾਈਏ, ਜਿਹੜਾ ਤੁਹਾਡੇ ਵਾਲਾ ਸਵਾਲ ਹੈ। ਮੈਂ ਇੱਕ ਵੀ ਕਿਸੇ ਏਜੰਟ ਦਾ ਅੱਜ ਤੱਕ ਕਿਸੇ ਨੂੰ ਨਾਂ ਰਿਕਮੈਂਡ ਨਹੀਂ ਕੀਤਾ ਵੀ ਆਹ ਏਜੰਟ ਤੋਂ ਪੈਸਾ ਵੀਜ਼ਾ ਲਵਾ ਲਓ, ਕਿਉਂਕਿ ਮੈਨੂੰ ਪਤਾ ਕਿ ਜੇ ਮੈਂ ਇੱਕ ਦਾ ਕਹਿ ਦੂੰ, ਲੋਕ ਕਹਿਣਗੇ ਭਾਨੇ ਨੇ ਕੰਮ ਖੋਲ੍ਹ ਲਿਆ ਹੈ। ਮੈਂ ਤਿੰਨ ਸਾਲ ਤੋਂ ਲਗਾਤਾਰ ਬਹੁਤ ਸਾਰੇ ਲੋਕਾਂ ਨੇ ਮੁੱਦਾ ਚੱਕਿਆ, ਪਰ ਉੱਥੇ ਹੀ ਮੁੱਦਾ ਰੁਕ ਗਿਆ। ਮੈਂ ਤਿੰਨ ਸਾਲ ਤੋਂ ਇਹ ਮੁੱਦਾ ਰੋਕਿਆ ਨਹੀਂ, ਮੈਂ ਲਗਾਤਾਰ ਇਸ ਮੁੱਦੇ ਦਾ ਹਿੱਕ ਠੋਕ ਕੇ ਬੋਲਦਾ ਰਿਹਾ, ਕਿਉਂਕਿ ਮੈਂ ਇਸ ਚੀਜ਼ ਨਾਲ ਕਿਸੇ ਨਾਲ ਕੰਪਰੋਮਾਈਜ਼ ਨਹੀਂ ਕੀਤਾ। ਮੈਂ ਕਿਸੇ ਚੀਜ਼ ਨਾਲ ਇਹਨਾਂ ਕੰਪਰੋਮਾਈਜ਼ ਨਹੀਂ ਕੀਤਾ। ਮੈਨੂੰ ਇਹ ਸੀਗਾ ਵੀ ਇਹ ਲੜਾਈ ਆ, ਲਕੀਰ ਖਿੱਚ ਕੇ ਲੜਾਈ ਲੜੀ ਆ। ਇਸ ਲੜਾਈ ਕਰਕੇ ਮੇਰੇ ਕਹਿੰਦੇ ਕਹਾਉਂਦੇ ਰਿਸ਼ਤੇਦਾਰ ਮੇਰੇ ਨਾਲ ਗੁੱਸੇ ਹੋ ਗਏ, ਮੇਰੇ ਬਹੁਤ ਸਾਰੇ ਮੇਰੇ ਦੋਸਤ ਮੇਰੇ ਨਾਲ ਟੁੱਟ ਗਏ, ਕਿਉਂਕਿ ਮੈਨੂੰ ਇਹ ਟੁੱਟਦਾ ਟੁੱਟ ਜਾਂਦੇ। ਉਹ ਕਹਿੰਦਾ ਤੂੰ ਇਹਨੂੰ ਏਜੰਟ ਨੂੰ ਕਿਉਂ ਕਹਿਣਾ, ਇਹਦਾ ਕੀ ਕਸੂਰ ਆ, ਇਹ ਤਾਂ ਦੇਖੋ ਜੀ ਇੰਨੇ ਪੈਸੇ ਲੱਗ ਗਏ, ਹੁਣ ਮੋੜ ਦੂਗਾ, ਹੁਣ ਮੋੜ ਦੂਗਾ। ਮੈਂ ਕਹਿਣਾ ਯਾਰ ਤੁਸੀਂ ਗਲਤ ਕੀਤਾ, ਮੋੜੋ। ਪਰ ਇਸ ਦੇ ਵਿੱਚ ਮੈਂ ਇਹ ਗੱਲ
Thank you so much Guru ji. ਮੈਂ ਪ੍ਰੀਤ ਆਸਟ੍ਰੇਲੀਆ ਤੋਂ ਗੱਲ ਕਰਦੀ ਪਈ ਹਾਂ। ਸੋ ਤੁਹਾਡੇ ਉਪਾਅ ਕਰਨ ਤੋਂ ਬਾਅਦ ਮੇਰਾ ਰਿਲੇਸ਼ਨਸ਼ਿਪ ਇੱਕਦਮ ਠੀਕ ਹੋ ਚੁੱਕਿਆ ਹੈ।
ਹੈਲੋ एवਰੀਵਨ, ਮੇਰਾ ਨਾਮ ਪ੍ਰਿਆ ਹੈ ਤੇ ਮੈਂ ਚੰਡੀਗੜ੍ਹ ਤੋਂ ਬਿਲੋਂਗ ਕਰਦੀ ਹਾਂ। ਮੇਰੇ ਤੇ ਮੇਰੇ ਬॉयਫ੍ਰੈਂਡ ਦੇ ਰਿਲੇਸ਼ਨਸ਼ਿਪ ਨੂੰ ਸੱਤ ਸਾਲ।